ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰਦੀਆਂ ਸਪੈਸ਼ਲ ਅਣਗਿਣਤ ਫਾਇਦੇ ਵਾਲੇ ਮੇਥੀ ਦੇ ਲੱਡੂ ਬਿਨਾਂ ਕਿਸੇ ਕੜਵਾਹਟ, ਘੱਟ ਘਿਓ ਵਿੱਚ ਤਿਆਰ ਕਰਾਂਗੇ। ਪੰਜਾਹ ਸਾਲ ਦੀ ਉਮਰ ਵਿੱਚ ਅਗਰ ਤੁਸੀਂ ਜਵਾਨ ਦਿਖਣਾ ਚਾਹੁੰਦੇ ਹੋ ਤਾਂ ਜ਼ਰੂਰ ਖਾਓ ਇਹ ਲੱਡੂ। ਮਹਿਲਾਵਾਂ ਲਈ ਅਣਗਿਣਤ ਫਾਇਦੇ ਆ ਜਿਹੜੇ ਤੁਸੀਂ ਕਦੀ ਸੋਚ ਵੀ ਨਹੀਂ ਸਕਦੇ। ਆਪਾਂ ਜੀ ਇੱਕ ਕੌਲੀ ਮੇਥੀ ਦਾਣਾ ਲਵਾਂਗੇ, ਜਿਨ੍ਹਾਂ ਨੂੰ ਆਪਾਂ ਮੇਥਰੇ ਕਹਿੰਦੇ ਆ। ਇਹਨਾਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਕੇ ਇੱਕ ਛੰਨੀ ਦੀ ਮਦਦ ਨਾਲ ਛਾਣ ਲਾਂਗੇ। ਇਹਨੂੰ ਤੁਸੀਂ ਦੋ ਤੋਂ ਤਿੰਨ ਵਾਰ ਗ੍ਰਾਈਂਡ ਕਰ ਸਕਦੇ ਹੋ, ਪਰ ਪਹਿਲੀ ਵਾਰੀ ਨਹੀਂ ਹੋਣਗੇ, ਦੋ ਤਿੰਨ ਵਾਰ ਤੁਹਾਨੂੰ ਗ੍ਰਾਈਂਡ ਕਰਨੇ ਪੈਣੇ ਆ। ਤੇ ਆਪਾਂ ਨੂੰ ਬਰੀਕ ਪਾਊਡਰ ਫਾਰਮ ਵਿੱਚ ਇਹ ਮੇਥਰੇ ਜਿਹੜੇ ਆ ਉਹ ਚਾਹੀਦੇ ਆ, ਯਾਨੀ ਕਿ ਪੀਸੇ ਹੋਏ ਚਾਹੀਦੇ ਆ। ਤੇ ਇਸ ਨੂੰ ਛੰਨੀ ਦੀ ਮਦਦ ਨਾਲ ਇਸ ਲਈ ਛਾਣ ਲਾਂਗੇ। ਜਿਹੜਾ ਮੋਟਾ ਭਾਗ ਰਹਿ ਗਿਆ ਉਹਨੂੰ ਤੁਸੀਂ ਕਿਸੇ ਦਾਲ ਸਬਜ਼ੀ ਵਿੱਚ ਇਹਦੀ ਵਰਤੋਂ ਕਰ ਸਕਦੇ ਹੋ। ਤੇ ਇਹ ਜੀ ਸ਼ੂਗਰ ਰੋਗੀਆਂ ਲਈ ਬਹੁਤ ਲਾਹੇਵੰਦ ਆ, ਕਿਉਂਕਿ ਜਿਹੜੀ ਸ਼ੂਗਰ ਉਹ ਘੱਟ ਕਰਦੇ ਆ ਤੇ ਮੋਟਾਪਾ ਵੀ ਇਹ ਘੱਟ ਕਰਨ ਵਿੱਚ ਮਦਦ ਕਰਦਾ ਹੈ। ਆਪਾਂ ਜੀ ਦੁੱਧ ਲਿਆ ਏ ਇੱਕ ਕੱਪ, ਛੋਟਾ ਕੱਪ ਉਸ ਤੋਂ ਵੀ ਥੋੜ੍ਹਾ, ਤੇ ਦੁੱਧ ਜਿਹੜਾ ਆਪਾਂ ਗਰਮ ਕਰਕੇ ਇਹਨੂੰ ਠੰਡਾ ਕਰ ਲਿਆ, ਨਾ ਹੀ ਜ਼ਿਆਦਾ ਗਰਮ ਲੈਣਾ ਨਾ ਹੀ ਠੰਡਾ। ਤੇ ਦੁੱਧ ਇੰਨਾ ਕੁ ਲੈਣਾ ਹੈ ਕਿ ਇਹ ਭਿੱਜ ਸਕੇ। ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਆਟਾ ਗੁੰਨਣਾ ਹੈ ਆਪਾਂ, ਇਹਨੂੰ ਹੱਥਾਂ ਨਾਲ ਹੀ ਆਪਾਂ ਨੂੰ ਮੈਸ਼ ਕਰਨਾ ਪੈਣਾ। ਉਸ ਫੋਮ ਵਿੱਚ ਓਨਾ ਕੁ ਤੁਸੀਂ ਦੁੱਧ ਲਾਉਣਾ ਜਿੰਨਾ ਕਿ ਆਪਾਂ ਆਟਾ ਗੁੰਨਣ ਲਈ ਪਾਣੀ ਲੈਂਦੇ ਹਾਂ। ਕਬਜ਼ ਲਈ ਜੀ ਬਹੁਤ ਫਾਇਦੇਮੰਦ ਹੁੰਦੇ ਜੇ MethiLaddu। ਜੇਕਰ ਇਸ ਤਰ੍ਹਾਂ ਤੁਸੀਂ ਤਿਆਰ ਕਰੋਗੇ, ਮੈਂ ਸਵੇਰੇ ਤੜਕੇ ਅੱਠ ਕੀ ਵਜੇ ਕਰ ਰਹੀ ਹਾਂ ਕੰਮ ਤੇ ਰਾਤ ਨੂੰ ਮੈਂ ਪੰਜੀਰੀ ਸੋਰੀ ਲੱਡੂ ਤਿਆਰ ਕਰਨੇ ਆ। ਤੇ ਆਪਾਂ ਹੁਣ ਰਾਤ ਨੂੰ ਹੀ ਇਹਨੂੰ ਦੇਖਾਂਗੇ, ਆਪਾਂ ਸਵੇਰੇ ਇਹਨੂੰ ਰੱਖ ਦਿੱਤਾ। ਹੁਣ ਆਪਾਂ ਇੱਕ ਛੋਟਾ ਚਮਚ Kamarkas ਲਈਏ, ਛੋਟਾ ਚਮਚ ਹੀ ਕਾਲੀਆਂ ਮਿਰਚਾਂ ਤੇ ਵੱਡਾ ਚਮਚ ਗੂੰਦ ਦਾ ਲਿਆ ਸਾਬਤ, ਕਿ ਕਿੱਕਰ ਵਾਲੀ ਗੂੰਦ ਜਿਹੜੀ ਸਰਦੀਆਂ ਵਿੱਚ ਖਾਧੀ ਜਾਂਦੀ ਹੈ। ਤੇ ਇੱਕ ਕੌਲੀ ਗੁੜ ਤੇ ਇੱਕ ਕੌਲੀ Besan ਦੀ ਲਈ ਹੈ। ਤੇ ਇਹ ਜਿਹੜਾ ਆਪਾਂ ਮਿਸ਼ਰਣ ਸਵੇਰੇ ਤੜਕੇ ਭਿਓਇਆ ਸੀ, ਹੁਣ ਸ਼ਾਮ ਹੋ ਗਈ, ਰਾਤ ਹੋ ਗਈ ਹੈ, ਰਾਤ ਆਪਾਂ ਪੰਜੀਰੀ ਤਿਆਰ ਕਰ ਰਹੇ ਹਾਂ। ਤੇ ਇਹਨਾਂ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਉੱਧਰ ਆਪਾਂ ਫੁੱਲ ਮਖਾਣੇ ਪਾ ਕੇ ਭੁੰਨਾਂਗੇ। ਇੱਕ ਜੀ ਚਮਚ ਹੀ ਫੁੱਲ ਮਖਾਣੇ ਥੋੜ੍ਹੇ ਜਿਹੇ, ਯਾਨੀ ਕਿ ਵੀਹ ਪੱਚੀ ਦਾਣੇ ਲਏ ਨੇ ਆਪਾਂ। ਪਾਉਣੇ ਆ ਤਾਂ ਪਾ ਲਓ, ਨਹੀਂ ਪਾਉਣੇ ਤਾਂ ਨਾ ਪਾਓ, ਤੁਹਾਡੀ ਆਪਣੀ ਇੱਛਾ ਹੈ, ਕਿਉਂਕਿ ਹੋਰ ਆਪਾਂ ਕੋਈ ਵੀ ਕਿਸੇ ਵੀ ਚੀਜ਼ ਦੀ ਵਰਤੋਂ ਨਹੀਂ ਕਰ ਸਕੇ। ਜਦੋਂ ਭੁੱਜ ਗਿਆ ਆਪਾਂ ਨੂੰ ਪਤਾ ਲੱਗ ਜਾਏਗਾ। ਤੇ ਇਹ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਹੁਣ ਜਿਹੜਾ Besan ਹੈ ਉਹ ਆਪਾਂ ਕੜਾਹੀ ਵਿੱਚ ਭੁੰਨਾਂਗੇ, ਘੱਟ ਗੈਸ 'ਤੇ ਹੀ ਭੁੰਨਣਾ ਹੈ। ਵੈਸੇ ਜੀ ਤੁਸੀਂ ਦੋ ਕੌਲੀਆਂ ਗੁੜ ਦੀਆਂ ਲੈ ਸਕਦੇ ਹੋ, ਪਰ ਆਪਾਂ ਮਿੱਠੇ ਦੀ ਘੱਟ ਵਰਤੋਂ ਇਹਦੇ ਵਿੱਚ ਕਰਨੀ ਹੈ। ਵੈਸੇ ਇਹਦੇ ਵਿੱਚ ਦੋ ਕੌਲੀਆਂ ਗੁੜ ਦੀਆਂ ਪੈਂਦੀਆਂ, ਜਿਵੇਂ ਇੱਕ ਕੌਲੀ ਮੇਥਰਿਆਂ ਦੀ, ਇੱਕ ਕੌਲੀ ਇਹਦੀ ਏ Besan ਦੀ ਏ। ਆਪਾਂ ਜੀ ਗੁੜ ਘੱਟ ਪਾ ਰਹੇ ਹਾਂ ਇਹਦੇ ਵਿੱਚ। ਤੇ ਹੁਣ ਆਪਾਂ ਇੱਕ ਚਮਚ ਘਿਓ ਦਾ ਪਾਇਆ ਹੈ ਤੇ ਇਹਦੇ ਵਿੱਚ ਜਿਹੜਾ ਮੇਥਰਿਆਂ ਵਾਲਾ ਮਿਸ਼ਰਣ ਹੈ ਪੂਰਾ ਜੀ ਠੰਡਾ ਹੋ ਗਿਆ ਹੈ ਤੇ ਇਸ ਤਰ੍ਹਾਂ ਇਹ ਟੁੱਟ ਨਹੀਂ ਰਿਹਾ ਮੇਰੇ ਤੋਂ। ਤੇ ਮੈਂ ਕਿਹਾ ਥੋੜ੍ਹਾ ਜਿਹਾ ਨਾ ਕੋਸਾ ਕਰਕੇ ਫਿਰ ਇਹ ਜਲਦੀ ਹੋ ਜਾਏਗਾ ਸੌਫਟ, ਕਿਉਂਕਿ ਮੈਂ ਅੱਗੇ ਵੀ ਕਈ ਵਾਰੀ ਇਹ MethiLaddu ਬਣਾਉਣੀ ਆ।
ਤੇ ਇਸ ਤਰ੍ਹਾਂ ਆਪਾਂ ਕਰ ਲਾਂਗੇ। ਮਹਿਲਾਵਾਂ ਲਈ ਜੀ ਕਦੇ ਵੀ ਯੂਟਰਸ ਰਿਮੂਵ ਨਹੀਂ ਕਰਾਉਣਾ ਪੈਂਦਾ, ਬੱਚੇਦਾਨੀ ਤੁਹਾਨੂੰ ਕਦੇ ਵੀ ਰਿਮੂਵ ਨਹੀਂ, ਕੋਈ ਪ੍ਰੋਬਲਮ ਹੀ ਨਹੀਂ ਆਏਗੀ ਜੇਕਰ ਤੁਸੀਂ ਸਰਦੀਆਂ ਵਿੱਚ ਮੇਥੀ ਦਾਣੇ ਦੇ ਲੱਡੂ ਖਾਂਦੇ ਹੋ, ਕਿਉਂਕਿ ਰਾਜੀਵ ਦੀਕਸ਼ਤ ਦੀ ਵੀਡੀਓ ਤੁਸੀਂ ਦੇਖ ਲਿਓ, ਤੁਹਾਨੂੰ ਖੁਦ ਹੀ ਪੈ ਪਤਾ ਲੱਗ ਜਾਏਗਾ ਕਿ ਕਿੰਨੇ ਫਾਇਦੇ ਆ, ਅਣਗਿਣਤ ਫਾਇਦਿਆਂ ਵਾਲੇ ਨੇ ਮੇਥੀ ਦਾਣੇ ਦੇ ਲੱਡੂ। ਇਹਨੂੰ ਥੋੜ੍ਹਾ ਜਿਹਾ ਗਰਮ ਜਦੋਂ ਕਰਾਂਗੇ ਨਾ, ਬਹੁਤ ਜਲਦੀ ਹੱਥਾਂ ਵਿੱਚ ਹੀ ਸੋਫਟ ਹੋ ਜਾਣਗੇ। ਤੇ ਇਹਦੇ ਇਸ ਤਰ੍ਹਾਂ ਡਲੀਆਂ ਨਹੀਂ, ਇਹਨੂੰ ਚੰਗੀ ਤਰ੍ਹਾਂ ਤੁਸੀਂ ਇਹਨੂੰ ਯਾਨੀ ਕਿ ਕਰ ਲੈਣਾ ਹੈ। ਤੇ ਆਪਾਂ ਜਿਹੜਾ ਵੇਸਣ ਹੈ ਥੋੜ੍ਹਾ ਜਿਹਾ ਘੱਟ ਭੁੰਨਿਆ, ਪੂਰਾ ਵੇਸਣ ਨਹੀਂ ਭੁੰਨਿਆ, ਮੈਂ ਅੱਧਾ ਕੁ ਰਹਿਣ ਦਿੱਤਾ ਹੈ। ਤੇ ਇਹ ਦੇਖੋ ਇਸ ਤਰ੍ਹਾਂ ਹੁਣ ਜਲਦੀ ਹੋ ਗਿਆ ਕਿਉਂਕਿ ਥੋੜ੍ਹੇ ਜਿਹੇ ਗਰਮ ਹੋ ਗਏ ਆ। ਬੱਚਾ ਹੋਣ ਤੋਂ ਬਾਅਦ ਜੀ ਚਾਲੀ ਦਿਨ ਔਰਤਾਂ ਨੂੰ ਇਹ ਲੱਡੂ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਉਹਨਾਂ ਨੂੰ ਦਰਦ, ਕਬਜ਼, ਸਕਿਨ ਦੀ ਪ੍ਰੋਬਲਮ ਕੋਈ ਨਹੀਂ। ਦੋ ਚਮਚ ਵੱਡੇ ਪਾਣੀ ਦੇ ਲਏ ਆ ਤੇ ਆਪਾਂ ਗੁੜ ਲਿਆ ਏ। ਇਹਨੂੰ ਆਪਾਂ ਇਹਦੀ ਆਪਾਂ ਚਾਹਣੀ ਤਿਆਰ ਕਰਨੀ, ਚੰਗੀ ਤਰ੍ਹਾਂ ਪਕਾਉਣਾ ਹੈ। ਜੇਕਰ ਤੁਸੀਂ ਘਿਓ ਜ਼ਿਆਦਾ ਲੈਣਾ ਹੈ ਤਾਂ ਤੁਸੀਂ ਪਾਣੀ ਬਿਲਕੁਲ ਘੱਟ ਵਰਤ ਸਕਦੇ ਹੋ। ਤੇ ਇਹ ਦੇਖੋ ਜੀ, ਆਪਾਂ ਚਾਹਣੀ ਤਿਆਰ ਕਰਨ ਲਈ ਰੱਖ ਦਿੱਤੀ ਹੈ। ਤੇ ਇੱਧਰ ਆਪਾਂ ਇਸ ਮਿਸ਼ਰਣ ਇਹ ਚੰਗੀ ਤਰ੍ਹਾਂ ਭੁੱਜ ਗਿਆ ਹੈ ਆਪਣਾ ਮੇਥੀ ਜਿਹੜਾ ਦਾਣਾ ਹੈ। ਤੇ ਇਹਦੇ ਵਿੱਚ ਹੁਣ ਆਪਾਂ ਵੇਸਣ ਪਾ ਕੇ ਭੁੰਨਾਂਗੇ, ਕਿਉਂਕਿ ਵੇਸਣ ਆਪਾਂ ਅੱਧਾ ਹੀ ਭੁੰਨਿਆ ਸੀ, ਅੱਧਾ ਰਹਿਣ ਦਿੱਤਾ ਸੀ, ਮੈਂ ਕਿਹਾ ਬਾਅਦ ਵਿੱਚ ਪਾਵਾਂਗੇ। ਸਕਿਨ ਲਈ ਬਹੁਤ ਲਾਹੇਵੰਦ ਨੇ, ਸਕਿਨ ਬਹੁਤ ਚਮਕਦੀ ਹੈ, ਕਈ ਵਾਰੀ ਡੱਲ ਜਿਹੀ ਹੋ ਜਾਂਦੀ ਨਾ ਬੇਕਾਰ ਜਿਹੀ। ਤੇ ਵਾਲਾਂ ਲਈ ਜੀ ਬਹੁਤ ਵਧੀਆ ਨੇ, ਵਾਲ ਨਹੀਂ ਝੜਦੇ ਮੇਥੀ ਦਾਣੇ ਲੱਡੂ ਖਾਣ ਨਾਲ। ਤੇ ਕੈਂਸਰ ਦਾ ਤਾਂ ਰਾਮਬਾਗ ਇਲਾਜ ਹੀ ਮੇਥੀ ਦਾਣਾ। ਇੱਕ ਚਮਚ ਘਿਓ ਦਾ ਹੋਰ ਪਾਵਾਂਗੇ, ਸਿਰਫ ਆਪਾਂ ਦੋ ਚਮਚ ਘਿਓ ਪਾਉਣੇ ਸੀ, ਉਹ ਜੀ ਪਾ ਲਏ। ਕੈਂਸਰ ਨੂੰ ਕੰਟਰੋਲ ਵੀ ਕਰਦਾ ਹੈ ਤੇ ਔਰਤਾਂ ਲਈ ਯਾਨੀ ਕਿ ਬਹੁਤ ਜ਼ਿਆਦਾ ਹੀ ਗੁਣਕਾਰੀ ਜੇ ਲੱਡੂ। ਜੋੜਾਂ ਦਾ ਦਰਦ ਨਹੀਂ ਹੁੰਦਾ, ਕਮਰ ਦਰਦ, ਸਰੀਰ ਵਿੱਚ ਕੋਈ ਵੀ ਕਮਜ਼ੋਰੀ ਹੈ ਤੁਹਾਨੂੰ ਇਹ ਜਿਹੜੀ ਹੈ ਨਹੀਂ ਹੋਵੇਗੀ। ਮੋਟਾਪਾ, ਇਹ ਜਿਹੜਾ ਸਾਰਾ ਮਿਸ਼ਰਣ ਆਪਾਂ ਗ੍ਰਾਈਂਡ ਕੀਤਾ ਸੀ ਉਹ ਪਾ ਲਾਂਗੇ। ਮੋਟਾਪਾ ਤਾਂ ਤੁਹਾਡਾ ਘੱਟ ਹੋਏਗਾ, ਤੁਹਾਨੂੰ ਚੁਸਤੀ ਸਾਰਾ ਦਿਨ, ਕਈ ਵਾਰੀ ਐਨਰਜੀ ਲੋ ਜਿਹੀ ਹੋ ਜਾਂਦੀ ਹੈ। ਤੇ ਇੱਕ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ ਹੈ, ਇਹ ਲੱਡੂ ਜਿਨ੍ਹਾਂ ਨੂੰ ਤਾਂ ਸ਼ੂਗਰ ਹੈਗੀ ਏ ਉਹ ਤਾਂ ਜਦੋਂ ਮਰਜ਼ੀ ਖਾ ਲੈਣ, ਜਿਨ੍ਹਾਂ ਨੂੰ ਸ਼ੂਗਰ ਨਹੀਂ ਉਹ ਸਵੇਰੇ ਹੀ ਖਾਣ ਇਹ ਲੱਡੂ, ਰਾਤ ਨੂੰ ਕਦੇ ਵੀ ਗਲਤੀ ਨਾ ਕਰਿਓ, ਕਿਉਂਕਿ ਸ਼ੂਗਰ ਇੱਕਦਮ ਇਹਦੇ ਨਾਲ ਮੇਥੀ ਦਾਣਾ ਆਪਾਂ ਪਾਇਆ ਲੋ ਹੋ ਜਾਂਦੀ। ਤੇ ਇੱਧਰ ਆਪਣੀ ਚਾਸ਼ਨੀ ਵੀ ਜਿਹੜੀ ਉਹ ਤਿਆਰ ਹੋ ਗਈ ਹੈ ਤੇ ਆਪਾਂ ਹੁਣ ਚਾਸ਼ਨੀ ਇਹਦੇ ਵਿੱਚ ਪਾ ਕੇ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਬਹੁਤ ਹੀ ਜੀ ਸੌਖੇ ਤਰੀਕੇ ਨਾਲ, ਜੇ ਹਰ ਇੱਕ ਦੇ ਬਜਟ ਵਿੱਚ ਆ। ਤੁਸੀਂ ਘਿਓ ਨਹੀਂ ਵੀ ਪਾਉਣਾ, ਇੱਕ ਚਮਚ ਵੀ ਪਾਉਣਾ, ਇਹ ਜਵਾਈਨ ਆ, ਡਾਈਜੈਸਟ ਵਾਸਤੇ ਬਹੁਤ ਵਧੀਆ। ਤੇ ਆਪਾਂ ਇੱਕ ਛੋਟਾ ਚਮਚ ਜਵਾਈਨ ਨੂੰ ਹੱਥਾਂ ਨਾਲ ਮਸਲ ਕੇ ਉਹ ਪਾ ਦਿੱਤੀ ਤੇ ਬਹੁਤ ਹੀ ਸਵਾਦਿਸ਼ਟ ਬਣਦੇ ਆ ਲੱਡੂ। ਇੱਕ ਵਾਰੀ ਜੀ ਬਣਾ ਕੇ ਜ਼ਰੂਰ ਮੇਰੇ ਤਰੀਕੇ ਨਾਲ ਦੇਖਿਓ ਤੇ ਬਿਲਕੁਲ ਵੀ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਮੇਥੀ ਦਾਣੇ ਦੇ ਲੱਡੂ ਹੈ। ਤੁਹਾਨੂੰ ਖਾਣ ਤੋਂ ਬਾਅਦ 'ਚ ਗਰਮੀ 'ਚ ਪਤਾ ਲੱਗੇਗਾ ਕਿਉਂਕਿ ਦਰਦਾਂ ਨਹੀਂ ਹੋਣਗੀਆਂ, ਭੱਜ ਭੱਜ ਕੇ ਕੰਮ ਕਰੋਗੇ। ਇੱਕ ਸਾਲ ਪੂਰੇ ਦੀ ਆਪਣੀ ਐਨਰਜੀ ਏ, ਕਿਉਂਕਿ ਜੇਕਰ ਆਪਾਂ ਸਿਆਲ ਵਿੱਚ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਤੇ ਗਰਮੀ 'ਚ ਆਪਾਂ ਨਹੀਂ, ਤੰਦਰੁਸਤੀ ਦਾ ਰਾਜ ਹੀ ਇਹ ਚੀਜ਼ਾਂ ਹੁੰਦੀਆਂ ਜੀ। ਪੁਰਾਣੀਆਂ ਖੁਰਾਕਾਂ ਬਹੁਤ ਜ਼ਰੂਰੀ ਹੁੰਦੀਆਂ। ਤੁਸੀਂ ਰਾਜਸਥਾਨ ਵਿੱਚ ਸਭ ਤੋਂ ਜ਼ਿਆਦਾ ਮੇਥੀ ਦੇ ਲੱਡੂ ਸਰਦੀ ਵਿੱਚ ਖਾਏ ਜਾਂਦੇ ਆ ਅਤੇ ਉਹਨਾਂ ਔਰਤਾਂ ਨੂੰ, ਰਾਜਸਥਾਨ ਦੀਆਂ ਨੂੰ, ਮੈਂ ਰਾਜਸਥਾਨ 'ਚ ਰਹਿ ਕੇ ਆਈ ਹਾਂ, ਵਿਚਰੀ ਹਾਂ ਉਹਨਾਂ ਔਰਤਾਂ ਵਿੱਚ, ਕਦੇ ਵੀ ਯੂਟਰਸ ਸੰਬੰਧੀ, ਜੋੜਾਂ ਦੇ ਦਰਦ ਸੰਬੰਧੀ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਉਹ ਮੇਥੀ ਦਾਣੇ ਦਾ ਜਦੋਂ ਉਹਨਾਂ ਦੇ ਬੱਚਾ ਵੀ ਹੁੰਦਾ ਅਤੇ ਚਾਲੀ ਚਾਲੀ ਦਿਨ ਉਹਨਾਂ ਦੀਆਂ ਉਹਨਾਂ ਸੱਸਾਂ ਜਾਂ ਮਾਵਾਂ ਉਹਨਾਂ ਨੂੰ ਮੇਥੀ ਦਾਣੇ ਦੇ ਲੱਡੂ ਖਾਣ ਲਈ ਦਿੰਦੀਆਂ। ਵੈਸੇ ਵੀ ਉਹਨਾਂ ਦੇ ਘਰੇ ਸਰਦੀਆਂ 'ਚ ਮੇਥੀ ਅਤੇ ਗੂੰਦ ਦੇ ਲੱਡੂ ਜ਼ਰੂਰ ਬਣਦੇ। ਗੂੰਦ ਆਪਾਂ ਜੀ ਗ੍ਰਾਈਂਡ ਕਰ ਲਈ ਸੀ, ਘਿਓ ਵਿੱਚ ਆਪਾਂ ਤਾਂ ਨਹੀਂ ਭੁੰਨੀ, ਨਹੀਂ ਤਾਂ ਘਿਓ ਜ਼ਿਆਦਾ ਲੱਗਣਾ ਸੀ। ਵੈਸੇ ਗ੍ਰਾਈਂਡ ਕਰਕੇ ਹਰ ਇੱਕ ਬਜ਼ੁਰਗ ਵੀ ਇਹਨਾਂ ਨੂੰ ਖਾ ਸਕਦਾ ਕਿਉਂਕਿ ਨਹੀਂ ਤਾਂ ਗੂੰਦ ਵੀ ਵਿੱਚ ਆਈ ਜਾਂਦੀ ਹੈ ਅਤੇ ਉਹਦੇ ਨਾਲ ਜੀ ਘਿਓ ਥੋੜ੍ਹਾ ਜ਼ਿਆਦਾ ਲੱਗਦਾ ਪਿਆ, ਇਸ ਕਰਕੇ ਆਪਾਂ ਘੱਟ ਘਿਓ ਵਿੱਚ ਹੀ ਇਹ ਤਿਆਰ ਕਰ ਰਹੇ ਹਾਂ। ਅਤੇ ਜੀ ਥੋੜ੍ਹੇ ਜਿਹੇ ਗਰਮ ਗਰਮ ਹੀ ਲੱਡੂ ਵੱਟਣੇ ਆ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ। ਅਤੇ ਇੰਨੇ ਸੋਫਟ, ਇੰਨੇ ਸਵਾਦਿਸ਼ਟ ਲੱਡੂ ਹੁੰਦੇ ਆ। ਮੈਂ ਤਾਂ ਜੀ ਪਹਿਲਾਂ ਹੀ ਟੇਸਟ ਕਰ ਲਿਆ ਵੀ ਕਿਵੇਂ ਦਾ ਹੈ, ਆਪਾਂ ਤਾਂ ਆਪਦਾ ਟੇਸਟ ਕਰਕੇ ਦੇਖ ਲਿਆ। ਅਤੇ ਬਾਕੀ ਇੱਕ ਲੱਡੂ ਹਰ ਰੋਜ਼ ਖਾਣਾ ਹੈ ਅਤੇ ਵੇਖਿਓ ਤੁਹਾਨੂੰ ਤੁਸੀਂ ਘੋੜੇ ਤਰ੍ਹਾਂ ਭੱਜੇ ਫਿਰੋਗੇ, ਸਾਰਾ ਦਿਨ ਕੰਮ ਕਰਦੇ ਥੱਕੋਗੇ ਵੀ ਨਹੀਂ, ਸਕਿੰਨ ਬਹੁਤ ਵਧੀਆ ਹੋਏਗੀ, ਵਾਲ ਬਹੁਤ ਵਧੀਆ ਹੋਣਗੇ, ਮੋਟਾਪਾ ਨਹੀਂ ਰਹੇਗਾ, ਹੱਡ ਪੈਰ ਨਹੀਂ ਦੁਖਣਗੇ ਅਤੇ ਫਿਰ ਹੋਰ ਆਪਾਂ ਨੂੰ ਕੀ ਚਾਹੀਦਾ ਹੈ। ਅਤੇ ਆਪਾਂ ਜੀ ਅੱਧਾ ਘੰਟਾ ਘੰਟਾ ਲਾ ਕੇ ਲੱਡੂ ਤਿਆਰ ਕਰ ਸਕਦੇ ਹਾਂ ਆਪਣੇ ਲਈ। ਆਪ ਵੀ ਆਪਾਂ ਤੰਦਰੁਸਤ ਰਵਾਂਗੇ, ਆਪਣਾ ਪਰਿਵਾਰ ਵੀ ਤੰਦਰੁਸਤ ਰਵਾਂਗੇ। ਜਾਂ ਕੋਈ ਬਜ਼ੁਰਗ ਆ ਤਾਂ ਤੁਸੀਂ ਇਹਨੂੰ ਉਹਨੂੰ ਗਿਫਟ ਵੀ ਕਰ ਸਕਦੇ ਹੋ ਜੇਕਰ ਕੋਈ ਸ਼ੂਗਰ ਦਾ ਰੋਗੀ ਹੈ, ਕਿਉਂਕਿ ਸ਼ੂਗਰ ਰੋਗੀਆਂ ਲਈ ਤਾਂ ਬਹੁਤ ਹੀ ਜ਼ਿਆਦਾ ਲਾਹੇਵੰਦ ਨੇ ਇਹ ਬਿਸਕੁਟ, ਉਹ ਸੋਰੀ ਇਹ ਲੱਡੂ, ਅਤੇ ਮਹਿਲਾਵਾਂ ਲਈ ਤਾਂ ਵਰਦਾਨ ਨੇ ਇਹ ਲੱਡੂ। ਲਓ ਜੀ, ਆਪਣੇ ਲੱਡੂ ਇਹ ਤਿਆਰ ਹੋ ਗਏ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।